ਜਦੋਂ ਬੱਤੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਹੈ ਵੀ ਗੱਡੀਆਂ ਰੁਕ ਜਾਂਦੀਆਂ ਨੇ, ਤੇ ਜਦੋਂ ਗੱਡੀਆਂ ਰੁਕ ਜਾਂਦੀਆਂ ਨੇ ਤੇ ਫਿਰ ਕਈ ਭਿਖਾਰੀ ਆਉਂਦੇ ਆ ਮੰਗਣ ਵਾਲੇ। ਕਈ ਗੱਡੀ ਦੇ ਸ਼ੀਸ਼ੇ ਤੇ ਵੀ ਕੱਪੜਾ ਮਾਰਦੇ ਆ, ਤੁਸੀਂ ਵੇਖਿਆ ਹੋਣਾ, ਗੱਡੀ ਦੇ ਸ਼ੀਸ਼ੇ ਤੇ ਕੱਪੜਾ ਮਾਰ ਕੇ ਕਹਿੰਦੇ ਆ ਜੀ ਦੇ ਦਿਓ ਕੁਛ, ਕੋਈ 10 ਰੁਪਏ, ਕੋਈ 5 ਰੁਪਏ ਦੇ ਦਿਓ। ਕਹਿੰਦੇ ਉੱਥੇ ਇੱਕ ਸਰਦਾਰ ਗੱਡੀ ਲਈ ਖੜਾ ਹੈ ਚੌਕ ਦੇ ਉੱਪਰ। ਛੋਟੇ ਛੋਟੇ ਦੋ ਬੱਚੇ ਆਏ ਭੀਖ ਮੰਗਣ ਵਾਲੇ। ਉਹ ਸਰਦਾਰ ਸੇਵਾ ਕਰਨ ਵਾਲਾ ਸੀ, ਗੁਰੂ ਦੇ ਦਰ ਤੇ ਜਾਂਦਾ ਸੀ। ਉਹਨਾਂ ਬੱਚਿਆਂ ਨੂੰ ਕਹਿਣ ਲੱਗਾ, ਉਹ ਤੁਸੀਂ ਪੜ੍ਹਦੇ ਨਹੀਂ? ਉਹ ਕਹਿੰਦੇ ਜੀ ਸਾਡੇ ਕਰਮਾਂ 'ਚ ਕਿੱਥੇ ਪੜ੍ਹਨਾ, ਰਹਿੰਦੇ ਕਿੱਥੇ ਹੋ? ਕਹਿੰਦੇ ਜੀ ਉਹ ਪੁਲ ਥੱਲੇ ਹੀ ਰਾਤ ਕੱਟ ਲੈਂਦੇ ਆ। ਕਹਿੰਦੇ ਮਾਤਾ ਪਿਤਾ ਸਾਡਾ ਕੋਈ ਨਹੀਂ ਹੈ। ਉਹਨੇ ਕਿਹਾ ਕਿ ਤੁਸੀਂ ਮੇਰੇ ਨਾਲ ਚੱਲੋ। ਇੱਕ ਬੱਚਾ ਕਹਿੰਦੇ ਡਰ ਕੇ ਭੱਜ ਗਿਆ, ਦੌੜ ਗਿਆ, ਦੂਰ ਨਾ ਆਇਆ। ਇੱਕ ਥੋੜਾ ਜਿਹਾ ਸਮਝਦਾਰ ਸੀ, ਕਹਿੰਦਾ ਜੀ ਕਰਨਾ ਕੀ ਹੈ? ਕਹਿੰਦਾ ਕੁਛ ਨਹੀਂ, ਬਸ ਤੂੰ ਮੇਰੇ ਨਾਲ ਬੈਠ, ਮੈਂ ਤੈਨੂੰ ਐਸੇ ਦਰ ਤੇ ਛੱਡਾਂਗਾ ਜਿਹਦੀ ਕੋਈ ਬਾਂਹ ਫੜਨ ਵਾਲਾ ਨਾ ਹੋਵੇ, ਉੱਥੇ ਜਾ ਕੇ ਉਹ ਤਰ ਜਾਂਦੇ ਆ। ਆਖੋ ਸਤਨਾਮ। ਮੈਂ ਤੈਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਛੱਡਾਂਗਾ, ਤੈਨੂੰ ਪ੍ਰਸ਼ਾਦਾ ਵੀ ਮਿਲੇਗਾ, ਪਰ ਤੂੰ ਸੇਵਾ ਕਰਿਆ ਕਰੀ, ਤੈਨੂੰ ਭੀਖ ਨਹੀਂ ਮੰਗਣੀ ਪਵੇਗੀ। ਤੇਰੀ ਹਾਲਤ ਬਹੁਤ ਮਾੜੀ ਹੈ। ਕਹਿੰਦੇ ਉਹ ਸਰਦਾਰ ਨੇ ਭੀਖ ਮੰਗਣ ਵਾਲੇ ਬੱਚੇ ਨੂੰ ਗੱਡੀ 'ਚ ਬਹਾਇਆ ਤੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਵੱਲ ਲੈ ਤੁਰਿਆ। ਜਾਂਦੇ ਜਾਂਦੇ ਰਸਤੇ ਵਿੱਚ ਪ੍ਰਸ਼ਾਦਾ ਛਕਾਇਆ, ਉਹਨੂੰ ਕੱਪੜੇ ਵੀ ਲੈ ਕੇ ਦਿੱਤੇ ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਗੱਲਾਂ ਸੁਣਾਉਂਦਾ ਜਾਂਦਾ ਹੈ ਕਿ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੁਖੀਆਂ ਦੀ ਬਾਂਹ ਫੜਨ ਵਾਲੇ ਹੈ, ਤੂੰ ਸ਼ਰਧਾ ਨਾਲ ਉੱਥੇ ਸੇਵਾ ਕਰਦਾ ਰਹੀਂ। ਕਹਿੰਦੇ ਉਹ ਸਰਦਾਰ ਨੇ ਗੱਡੀ ਤੇ ਲਿਜਾ ਕੇ ਨਾ ਭੀਖ ਮੰਗਣ ਵਾਲੇ ਬੱਚੇ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਛੱਡਤਾ। ਕਹਿੰਦਾ ਲੈ ਇੱਦਾਂ ਕਰੀਂ, ਲੰਗਰ 'ਚ ਜਾਈਂ, ਉੱਥੇ ਲੰਗਰ ਛਕ ਲਈਂ। ਉਹ ਲੰਗਰ ਵੱਲ ਛੱਡ ਕੇ ਅੱਗੇ ਨੂੰ ਤੁਰ ਗਿਆ। ਅੱਗੇ ਨੂੰ ਤੁਰਿਆ ਤੇ ਸੰਗਤਾਂ ਲੰਗਰ ਛਕਣ ਲਈ ਲਾਈਨ ਲੱਗੀ ਹੋਈ ਹੈ, ਇਹ ਵੀ ਲਾਈਨ ਵਿੱਚ ਲੱਗ ਗਿਆ। ਤੇ ਜਦੋਂ ਲੰਗਰ ਦਾ ਬੂਹਾ ਖੁੱਲਿਆ, ਸਾਰੀ ਸੰਗਤ ਬੈਠੀ, ਤੁਸੀਂ ਵੀ ਵੇਖਦੇ ਹੋ ਵੀ ਜਦੋਂ ਥਾਲ ਆਏ, ਨਾਲ ਚਮਚਾ, ਸਾਰੇ ਬਰਤਨ ਹੱਥ ਵਿੱਚ ਫੜਾਏ, ਵੇਖ ਕੇ ਹੈਰਾਨ ਹੋ ਗਿਆ ਕਿ ਲੰਗਰ ਛਕਣ ਵਾਸਤੇ, ਪ੍ਰਸ਼ਾਦਾ ਛਕਣ ਵਾਸਤੇ ਪਹਿਲੀ ਵਾਰ ਥਾਲ ਹੱਥ ਵਿੱਚ ਫੜਿਆ। ਆਖੋ ਸਤਨਾਮ। ਦਾਤਾਂ ਮਿਲ ਜਾਣਾ ਪਿਆਰੋ, ਭੁੱਲ ਜਾਂਦੇ ਆ, ਪਰ ਜਿਹਦੇ ਕੋਲ ਨਹੀਂ ਹੁੰਦੀਆਂ ਕਦਰ ਉਹਨਾਂ ਨੂੰ ਹੁੰਦੀ ਹੈ। ਤੇ ਜਦੋਂ ਥਾਲ ਫੜੀ ਬੈਠਾ, ਸਭ ਸੰਗਤ ਨੂੰ ਥਾਲ ਵਰਤੇ ਤੇ ਇੱਕ ਪਾਸੇ ਤਿੰਨ ਚਾਰ ਬਜ਼ੁਰਗ ਖੜੇ ਐ। ਉਹਨਾਂ ਨੇ ਪਹਿਲਾਂ ਸਤਨਾਮ ਦਾ ਜਾਪ ਕਰਾਇਆ ਤੇ ਪ੍ਰਸ਼ਾਦਾ ਅਜੇ ਵਰਤ ਰਿਹਾ, ਥਾਲ ਵਰਤ ਰਹੇ ਐ। ਉਹ ਲੰਗਰ ਚੋਂ ਆਵਾਜ਼ ਆ ਰਹੀ ਹੈ, ਉਹਨਾਂ ਦੇ ਮੂੰਹ ਵੱਲ ਵੇਖੀ ਜਾਂਦਾ, ਆਵਾਜ਼ ਆਉਂਦੀ ਹੈ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਜਦੋਂ ਵੇਖਿਆ ਨਾ ਤੇ ਬੜਾ ਹੈਰਾਨ ਹੋਇਆ, ਇਹ ਪਹਿਲਾਂ ਕੀ ਕਰਵਾਉਂਦੇ ਆ। ਉਸ ਤੋਂ ਬਾਅਦ ਲੰਗਰ ਵਰਤਿਆ, ਇਹਨੇ ਲੰਗਰ ਛਕਿਆ ਤੇ ਨਾਲ ਨਾਲ ਇਹਨੇ ਆਪਣੇ ਮੂੰਹ ਵਿੱਚੋਂ ਵੀ ਕਿਹਾ ਵੀ ਸਤਨਾਮ ਵਾਹਿਗੁਰੂ। ਅੱਜ ਪਹਿਲੀ ਵਾਰ ਇੱਕ ਭੀਖ ਮੰਗਣ ਵਾਲੇ ਬੱਚੇ ਨੇ ਸਤਨਾਮ ਵਾਹਿਗੁਰੂ ਕਿਹਾ। ਤੇ ਜਾਂਦਾ ਰਿਹਾ, ਜਾਂਦਾ ਰਿਹਾ, ਦੋ ਤਿੰਨ ਦਿਨ ਜਦੋਂ ਲੰਘੇ ਨਾ, ਜਿਹੜੇ ਬਜ਼ੁਰਗ ਨਾਮ ਜਪਾਉਂਦੇ ਸੀ ਉਹਨਾਂ ਦੇ ਕੋਲ ਚਲਾ ਗਿਆ। ਕਹਿੰਦਾ ਜੀ ਮੈਨੂੰ ਬੜਾ ਚੰਗਾ ਲੱਗਦਾ ਤੇ ਮੈਂ ਬੋਲ ਸਕਦਾ ਸਤਨਾਮ ਵਾਹਿਗੁਰੂ? ਉਹ ਕਹਿੰਦੇ ਹਾਂ, ਕੋਈ ਵੀ ਬੋਲ ਸਕਦਾ, ਉਮਰ ਛੋਟੀ ਸੀ। ਮੈਂ ਸਤਨਾਮ ਵਾਹਿਗੁਰੂ ਬੋਲ ਸਕਦਾ? ਕਹਿੰਦੇ ਹਾਂ, ਕਿਉਂ ਨਹੀਂ ਬੋਲ ਸਕਦਾ, ਤੂੰ ਸਾਡੇ ਨਾਲ ਹੀ ਜਪਾਇਆ ਕਰ। ਹੁਣ ਨਾਲ ਨਾਲ ਨਾਮ ਜਪਾਉਂਦਾ ਰੋਜ਼ ਪਹਿਲਾਂ ਤੇ ਪ੍ਰਸ਼ਾਦਾ ਛਕਦਾ ਲੰਗਰ ਵਿੱਚ ਜਾ ਕੇ। ਇੱਕ ਦਿਨ ਉਹ ਬਜ਼ੁਰਗ ਨਾਮ ਜਪਾਉਂਦੇ ਸੀ ਜਿਹੜੇ ਲੰਗਰ ਵਿੱਚ, ਉਹ ਪੁੱਛਦੇ ਆ ਵੀ ਤੂੰ ਕਰਦਾ ਕੀ ਹੈ, ਕਿੱਥੋਂ ਆਇਆ, ਕੌਣ ਹੈ ਤੂੰ? ਜਦੋਂ ਪੁੱਛਿਆ, ਕਹਿੰਦਾ ਜੀ ਮੈਂ ਤਾਂ ਦਿੱਲੀ ਦੇ ਵਿੱਚ ਨਾ ਭੀਖ ਮੰਗਦਾ ਸੀ। ਇੱਕ ਬੱਤੀਆਂ ਤੇ ਸਰਦਾਰ ਰੁਕਿਆ, ਉਹਨੇ ਤਰਸ ਕੀਤਾ ਤੇ ਮੈਨੂੰ ਲੈ ਆਇਆ, ਮੈਨੂੰ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਛੱਡ ਦਿੱਤਾ। ਮੇਰਾ ਕੋਈ ਨਹੀਂ, ਨਾ ਮੇਰੀ ਮਾਂ ਹੈ, ਨਾ ਮੇਰਾ ਪਿਓ ਹੈ, ਮੇਰਾ ਕੋਈ ਨਹੀਂ ਹੈ ਇਸ ਸੰਸਾਰ ਤੇ। ਉਹ ਕਹਿੰਦੇ ਕੋਈ ਕਿਉਂ ਨਹੀਂ, ਔਰ ਤੇਰਾ ਗੁਰੂ ਰਾਮਦਾਸ ਬਣ ਗਿਆ, ਤੂੰ ਚਿੰਤਾ ਕਿਉਂ ਕਰਦਾ ਹੈ?
ਕਹਿੰਦੇ ਤੂੰ ਕੋਈ ਕੰਮ ਕੋਈ ਨਹੀਂ ਕਰਦਾ ਨਾਲ। ਕਹਿੰਦੇ ਇਦਾਂ ਕਰ, ਤੈਨੂੰ ਕੋਈ ਕੰਮ ਲੱਭ ਕੇ ਦਿੰਨੇ ਆ, ਤੂੰ ਕੰਮ ਕਰੇਂਗਾ? ਕਹਿੰਦਾ ਹਾਂਜੀ। ਫਿਰ ਇੱਥੇ ਆ ਕੇ ਸੇਵਾ ਕਰਿਆ ਕਰੀ, ਲੰਗਰ ਵੀ ਛਕ ਲਿਆ ਕਰੀ। ਉਹ ਬਜ਼ੁਰਗ ਨੇ ਨਾ ਕਹਿੰਦੇ ਇੱਕ ਕੱਪੜੇ ਵਾਲਿਆਂ ਦੀ ਦੁਕਾਨ ਤੇ ਗੱਲ ਕੀਤੀ ਸਰਦਾਰਾਂ ਦੇ, ਇਹਨੂੰ ਕੱਪੜੇ ਦੀ ਦੁਕਾਨ ਤੇ ਲਾ ਦਿੱਤਾ। ਕੱਪੜੇ ਦੀ ਦੁਕਾਨ ਤੇ ਲਾਇਆ ਤੇ ਇਹ ਰੋਜ਼ ਦੁਕਾਨ ਤੇ ਜਾਇਆ ਕਰੇ, ਕੰਮ ਕਰਾਇਆ ਕਰੇ, ਹਿਸਾਬ ਆਇਆ ਹੌਲੀ ਹੌਲੀ ਤੇ ਨਾਲ ਆ ਕੇ ਲੰਗਰ ਛਕਿਆ ਕਰੇ। ਰੋਜ਼ ਨਾਮ ਜਪਾਉਂਦਾ ਹੈ, ਸਤਨਾਮ ਵਾਹਿਗੁਰੂ ਦਾ ਜਾਪ ਕਰਵਾਉਂਦਾ ਤੇ ਆਪ ਲੰਗਰ ਛਕਦਾ ਤੇ ਫਿਰ ਦੁਕਾਨ ਤੇ ਚਲਾ ਜਾਂਦਾ। ਇਹਨੇ ਆਪਣੇ ਸਰੀਰ ਨਾਲ ਕੋਈ ਛੇੜਛਾੜ ਨਹੀਂ ਕੀਤੀ, ਕੇਸ ਰੱਖੇ, ਦਾੜਾ ਪ੍ਰਕਾਸ਼ ਹੋ ਗਿਆ ਤੇ ਬੜਾ ਸੋਹਣਾ ਨੌਜਵਾਨ ਬਣ ਗਿਆ। ਅੱਜ ਭੀਖ ਮੰਗਣ ਵਾਲਾ ਇੱਕ ਬੱਚਾ। ਕਹਿੰਦੇ ਦੁਕਾਨ ਤੇ, ਇੱਕੋ ਹੀ ਦੁਕਾਨ ਤੇ ਜਦੋਂ ਇਮਾਨਦਾਰੀ ਨਾਲ ਰਿਹਾ ਨਾ, 17-18 ਸਾਲ ਦਾ ਹੋਇਆ, ਕਹਿੰਦੇ ਉਹਨਾਂ ਨੂੰ ਵਿਸ਼ਵਾਸ ਆ ਗਿਆ। ਕਹਿੰਦੇ ਲੱਖਾਂ ਰੁਪਏ ਦੇ ਹੱਥ ਦੇ ਦਿੰਦੇ ਆ ਕਿਸੇ ਨੂੰ, ਕਹਿੰਦੇ ਆ ਫਲਾਣੇ ਤੋਂ ਲੈ ਕੇ ਆ ਜਾਂ ਫਲਾਣੇ ਥਾਂ ਦੇ ਕੇ ਆ, ਆ ਬਿੱਲ ਪਹੁੰਚਾ ਕੇ ਆ। ਜਿਹੜਾ ਇੱਕ ਇੱਕ ਰੁਪਏ ਨੂੰ ਤਰਸਦਾ ਸੀ, ਅੱਜ ਲੱਖਾਂ ਰੁਪਏ ਭਾਵੇਂ ਉਹਨਾਂ ਦੀ ਨੇ ਇਹਦੇ ਹੱਥਾਂ ਵਿੱਚ ਦੀ ਜਾਂਦੇ ਆ। ਇੰਨੀ ਇੱਕ ਇਮਾਨਦਾਰੀ ਦੇਤੀ ਸੱਚੇ ਪਾਤਸ਼ਾਹ ਨੇ। ਤੇ ਜਦੋਂ ਇਹ ਨੌਜਵਾਨ ਹੋਇਆ, ਹੁਣ ਵੱਡੇ ਹੋ ਕੇ ਸੁਰਤ ਜਾਗਦੀ ਹੈ, ਖਿਆਲ ਆਉਂਦਾ ਇੱਕ ਲੱਗ ਗਿਆ ਚੰਗੇ ਪਾਸੇ। ਤੇ ਹੁਣ ਜਦੋਂ ਇਹਨੂੰ ਇੱਕ ਦਿਨ ਖਿਆਲ ਆਇਆ ਕਿ ਓਏ ਮਨਾ, ਤੇਰੀ ਉਮਰ ਹੈ ਜਿਹੜੀ ਉਹ 17-18 ਸਾਲ ਦੀ ਹੋ ਗਈ ਹੈ ਤੇ ਤੂੰ ਇਦਾਂ ਸਾਰੀ ਉਮਰ ਥੋੜਾ ਦੁਕਾਨ ਤੇ ਕੰਮ ਕਰੇਂਗਾ, ਤੈਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ, ਕੋਈ ਆਪਣਾ ਕਾਰੋਬਾਰ ਵੀ ਕਰਨਾ ਚਾਹੀਦਾ ਹੈ। ਕਹਿੰਦੇ ਇਹਨੇ ਨਾ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਾ ਕੇ ਖੜ ਗਿਆ। ਜਾ ਕੇ ਅੱਖਾਂ ਭਰ ਕੇ ਅਰਦਾਸ ਕਰਦਾ ਕਿ ਹੇ ਗੁਰੂ ਰਾਮਦਾਸ, ਮੇਰਾ ਕੋਈ ਨਹੀਂ ਹੈ, ਨਾ ਮੇਰੀ ਮਾਂ ਹੈ, ਨਾ ਮੇਰਾ ਪਿਓ ਹੈ, ਮੈਂ ਤਾਂ ਤੇਰੇ ਦਰ ਤੋਂ ਪ੍ਰਸ਼ਾਦਾ ਛਕਦਾ ਹਾਂ, ਪਰ ਮੇਰੇ ਤੇ ਰਹਿਮਤ ਕਰ, ਮੇਰੇ ਤੇ ਕਿਰਪਾ ਕਰ, ਮੈਨੂੰ ਵੀ ਕੋਈ ਰਸਤਾ ਦਿਖਾ। ਏਦਾਂ ਮੈਂ ਦੁਕਾਨ ਤੇ ਲੱਗ ਕੇ ਕਿੰਨਾ ਕੁ ਚਿਰ ਟਾਈਮ ਪਾਸ ਕਰਾਂਗਾ। ਕਹਿੰਦੇ ਇੰਨੇ ਨੂੰ ਨਾ ਪਿੱਛੋਂ ਇੱਕ ਬਜ਼ੁਰਗ ਆਇਆ, ਉਹਨੇ ਆ ਕੇ ਮੋਢੇ ਤੇ ਹੱਥ ਰੱਖਿਆ, ਬਈ ਰੋਈ ਕਿਉਂ ਜਾਣਾ ਹੈ?
ਦੱਸ ਕੀ ਗੱਲ ਹੈ? ਕਹਿੰਦਾ ਜੀ ਮੇਰਾ ਇਸ ਦੁਨੀਆ ਤੇ ਕੋਈ ਨਹੀਂ। ਤੇ ਫਿਰ ਤੂੰ ਇੱਥੇ ਕਿਵੇਂ ਆਇਆ? ਦੱਸਿਆ ਕਿ ਮੈਨੂੰ ਤੇ ਇੱਕ ਸਰਦਾਰ ਇੱਥੇ ਛੱਡ ਗਿਆ ਗੁਰੂ ਰਾਮਦਾਸ ਦੇ ਦਰ ਤੇ, ਮੈਂ ਸੇਵਾ ਕਰਦਾ, ਇੱਕ ਦੁਕਾਨ ਤੇ ਲੱਗਿਆ ਹੋਇਆ। ਜਦੋਂ ਵੇਖਿਆ ਕਿ ਤੂੰ ਸਜਦਾ ਬੜਾ ਹੈ, ਐਦਾਂ ਕਰ ਗੁਰਸਿੱਖ ਬਣ, ਦੁਨੀਆ ਦੀ ਨੌਕਰੀ ਛੱਡ ਦੇ ਪੁੱਤਰਾ, ਗੁਰੂ ਦੇ ਗੀਤ ਗਾਇਆ ਕਰ, ਕੀਰਤਨ ਕਥਾ ਸਿੱਖ। ਆਖੋ ਸਤਨਾਮ। ਵੇਖੋ ਜਦੋਂ ਉਹਦੀ ਦ੍ਰਿਸ਼ਟੀ ਹੋ ਜਾਂਦੀ ਹੈ, ਇੱਕ ਭੀਖ ਮੰਗਣ ਵਾਲੇ ਬੱਚੇ ਨੂੰ ਚੱਕ ਕੇ ਉਹ ਕਿੱਥੋਂ ਤੱਕ ਪਹੁੰਚਾ ਸਕਦਾ ਹੈ। ਇਹ ਗੁਰੂ ਰਾਮਦਾਸ ਮਹਾਰਾਜ ਦੇ ਜੀਵਨ ਵਿੱਚ ਸਾਖੀ ਵੀ ਆਉਂਦੀ ਹੈ। ਇਹ ਗੁਰੂ ਰਾਮਦਾਸ ਮਹਾਰਾਜ ਤਾਂ ਹੀ ਤੇ ਰਹਿਮਤਾਂ ਕਰਦੇ ਆ ਜੇ ਕਦੇ ਆਪ ਇਹੋ ਜਿਹਾ ਸਮਾਂ ਵੇਖਿਆ। ਤੇ ਜਦੋਂ ਕਿਹਾ ਤੂੰ ਮੈਂ ਕਿੱਥੇ ਜਾਵਾਂ ਜੀ ਕੀਰਤਨ ਕਰਾਂ, ਕਹਿੰਦੇ ਮੈਂ ਛੱਡ ਦੇਣਾ ਤੈਨੂੰ। ਇੱਕ ਟਕਸਾਲ ਜਿੱਥੇ ਗੁਰੂ ਦੇ ਪਿਆਰੇ ਗੁਰਮੁਖ ਕਥਾ ਕੀਰਤਨ ਸਿਖਾਉਂਦੇ ਸੀ, ਕਹਿੰਦੇ ਉਹ ਬਜ਼ੁਰਗ ਭਾਵ ਗੁਰੂ ਨੇ ਬਾਂਹ ਫੜ ਲਈ ਬਹਾਨੇ ਨਾਲ। ਜਿਹਦਾ ਕੋਈ ਨਾ ਹੋਵੇ, ਆਪਾਂ ਪੜ੍ਹਦੇ ਹਾਂ ਨਾ, ਜਾ ਕੋ ਮੁਸ਼ਕਲ ਅਤ ਬਣਾ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ। ਉਹਦੀ ਨਜ਼ਰ ਹੋ ਜੇ ਤੇ ਤੱਤੀ ਵਾ ਵੀ ਲੱਗਣ ਨਹੀਂ ਦਿੰਦਾ। ਦੁੱਖ ਆਉਂਦੇ ਆ ਸਾਡੇ ਕਰਮਾਂ ਦੇ ਆ। ਕਰਮ ਮਾੜਾ ਕੀਤਾ ਪਰ ਅਰਦਾਸ ਕਰਿਆ ਕਰ ਗੁਰੂ ਦੇ ਚਰਨਾਂ ਤੇ। ਤੂੰ ਛੱਡ ਦੁਨੀਆ ਦੀ ਨੌਕਰੀ ਤੇ ਤੇਰੇ ਦਾੜਾ ਪ੍ਰਕਾਸ਼ ਹੈ, ਦਸਤਾਰ ਬੰਦੀ ਹੋਈ ਹੈ, ਤੂੰ ਕੀਰਤਨ ਕਰਿਆ ਕਰ। ਜਿਹਦਾ ਕੋਈ ਨਹੀਂ ਨਾ ਬਣਦਾ, ਉਹਦੇ ਗੁਰੂ ਰਾਮਦਾਸ ਮਹਾਰਾਜ ਬਣ ਜਾਂਦੇ ਆ। ਕਹਿੰਦੇ 4 ਸਾਲ ਕਹਿੰਦਾ ਮੈਂ ਲਾਏ, ਕਥਾ ਕੀਰਤਨ ਸਿੱਖਿਆ ਤੇ ਜਿੱਥੇ ਰਿਹਾ ਮੈਂ ਇੰਨਾ ਉਹਨਾਂ ਨੂੰ ਚੰਗਾ ਲੱਗਾ ਕਿ ਅੱਜ ਦੱਸਦੇ ਆ ਗੁਰਮੁਖ ਪਿਆਰੇ, ਕਹਿੰਦੇ ਆ ਕਿ ਮਲੋਟ ਦੇ ਵਿੱਚ ਉਹਨਾਂ ਦਾ ਅਸਥਾਨ ਬਣਿਆ ਹੋਇਆ। ਆਖੋ ਸਤਨਾਮ। ਤੇ ਪਤਾ ਨਹੀਂ 20-20 25-25 ਲੱਖ ਦੇ ਉੱਤੇ ਸਾਧਨ ਨੇ। ਉਹ ਐਸੀ ਰਹਿਮਤ ਕਰ ਦਿੰਦਾ ਹੈ। ਬੜੀਆਂ ਜਦੋਂ ਆਪਾਂ ਦੋ ਪਹਿਲੂ ਹੁੰਦੇ ਆ ਹਰੇਕ ਚੀਜ਼ ਦੇ, ਇੱਕ ਚੰਗਾ ਇੱਕ ਮਾੜਾ। ਜਦੋਂ ਚੰਗਾ ਸੁਣਾਂਗੇ ਤਾਂ ਬੜੀਆਂ ਚੰਗੀਆਂ ਗੱਲਾਂ ਵੀ ਮਿਲ ਜਾਂਦੀਆਂ ਨੇ, ਮਾੜਾ ਸੁਣਾਂਗੇ ਤਾਂ ਮਾੜੀਆਂ ਗੱਲਾਂ ਵੀ ਬੜੀਆਂ ਧਿਆ ਜਾਂਦੀਆਂ ਨੇ। ਇਸ ਤਰ੍ਹਾਂ ਜਿੱਧਰ ਨੂੰ ਬੰਦੇ ਦੀ ਵਾਹਿਗੁਰੂ ਬਿਰਤੀ ਕਰ ਦਿੰਦਾ ਹੈ। ਤੇ ਪਿਆਰਿਓ ਕਹਿੰਦੇ ਅੱਜ ਬੜੀ ਕਿਰਪਾ ਹੈ, ਸਾਡੇ 'ਚ ਕਮੀਆਂ ਨੇ, ਸਾਡੇ ਖਿਆਲ ਨੇ, ਵਿਸ਼ੇ ਵਿਕਾਰਾਂ ਤੋਂ ਬਚਣਾ, ਗਰੀਬੀ ਹੈ, ਦੁੱਖ ਹੈ, ਤੇ ਗੁਰੂ ਰਾਮਦਾਸ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰ। ਨਹੀਂ ਤੇ ਗੁਰੂ ਕੀ ਕਰੇ ਜਦੋਂ ਸਾਡੇ ਵਿੱਚ ਹੀ ਭੁੱਲਾਂ ਨੇ। ਕਬੀਰ ਸਾਚਾ ਸਤਿਗੁਰ ਕਿਆ ਕਰੈ ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗਈ ਜਿਉ ਬਾਂਸ ਵਜਾਈਐ ਫੂਕ। ਗੁਰੂ ਵਿਚਾਰਾ ਕੀ ਕਰੇ ਜਦੋਂ ਅਸੀਂ ਔਗਣਾਂ ਦੇ ਭਰੇ ਹੋਏ ਆ। ਮਾਂ ਪਿਓ ਕੀ ਕਰੇ ਜੇ ਬੱਚੇ ਹੀ ਕਹਿਣੇ 'ਚ ਨਹੀਂ। ਗੁਰੂ ਕੀ ਕਰੇ ਜੇ ਸਿੱਖ ਹੀ ਕਹਿਣੇ 'ਚ ਨਹੀਂ। ਆਖੋ ਸਤਨਾਮ। ਗੁਰੂ ਜਦੋਂ ਗਿਆਨ ਰੂਪੀ ਹੱਥ ਰੱਖਦਾ, ਪੜ੍ਹ ਰਹੇ ਸੀ ਨਾ, ਮੇਰਾ ਹੀਰਾ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰਾ ਮਾਥਾ, ਜਨਮ ਜਨਮ ਕੇ ਕਿਲ ਵਿਖ ਦੁੱਖ ਉਤਰੇ, ਗੁਰ ਰਾਮ ਦਿਓ ਰਿਣ ਲਾਥਾ। ਜਿਨ੍ਹਾਂ ਨੂੰ ਉਹ ਪਰਮਾਤਮਾ ਨਾਮ ਦੀ ਦਾਤ ਦੇ ਦਿੰਦਾ ਹੈ, ਜਿਨ੍ਹਾਂ ਤੇ ਉਹ ਪਰਮਾਤਮਾ ਬਖਸ਼ਿਸ਼ ਕਰ ਦਿੰਦਾ ਹੈ, ਜਿਨ੍ਹਾਂ ਤੇ ਉਹ ਪਰਮਾਤਮਾ ਰਹਿਮਤ ਕਰ ਦਿੰਦਾ ਹੈ, ਉਹ ਫਿਰ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਜਦੋਂ ਪਰਮਾਤਮਾ ਦਾ ਨਾਮ ਸਿਮਰਦੇ ਹੈ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨਾਮ ਸਿਮਰਿਆ ਕਰ, ਪਰਮਾਤਮਾ ਸਾਰੇ ਪਦਾਰਥ ਦੇਣ ਵਾਲਾ ਹੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਗੁਰੂ ਦੀ ਸ਼ਰਨ ਪੈ ਕੇ ਪੂਰੇ ਗੁਰੂ ਨੇ ਹੀ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਪੱਕਾ ਕਰ ਦਿੱਤਾ, ਤੇ ਨਾਮ ਤੋਂ ਬਿਨਾ ਮਨੁੱਖਾ ਜ਼ਿੰਦਗੀ ਵਿਅਰਥ ਚਲੀ ਜਾਂਦੀ ਹੈ। ਆਖੋ ਸਤਨਾਮ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਜਿਹੜੇ ਮਨੁੱਖ ਆਪਣੇ ਮਨ ਦੇ ਪਿੱਛੇ ਤੁਰਦੇ ਆ, ਉਹ ਗੁਰੂ ਦੀ ਸ਼ਰਨ ਤੋਂ ਬਿਨਾ ਮੂਰਖ ਹੋਏ ਰਹਿੰਦੇ ਆ, ਉਹ ਸਦਾ ਮਾਇਆ ਦੇ ਮੋਹ ਵਿੱਚ ਫਸੇ ਰਹਿੰਦੇ। ਮਨ ਦੇ ਪਿੱਛੇ ਤੁਰਨ ਵਾਲਾ ਹੀ ਹੈ। ਸਿਰਫ ਦੁਨੀਆ ਦਾ ਕਹਿਣਾ ਮੰਨਣਾ, ਮਨ ਦੀ ਮੰਨਣੀ, ਉਹ ਲੋਕ ਆਪਣਾ ਜੀਵਨ ਬਰਬਾਦ ਕਰ ਲੈਂਦੇ। ਨਸ਼ਾ ਲੱਗ ਜਾਂਦਾ, ਸਰੀਰ 'ਚ ਕੁਝ ਵੀ ਨਹੀਂ ਰਿਹਾ, ਸਰੀਰ 'ਚ ਫਾਲਟ ਵੀ ਪੈ ਰਿਹਾ। ਉਹ ਚਾਰ ਜਣੇ ਕਹਿੰਦੇ ਆ ਨਾ ਜਦੋਂ, ਫੇਰ ਕੀ ਹੁੰਦਾ, ਤੂੰ ਕਰ ਲੈ ਕਰ ਲੈ ਨਸ਼ਾ, ਫੇਰ ਕੀ ਹੁੰਦਾ ਹੈ। ਬਸ ਇੰਨੇ ਕੁ ਪ੍ਰੈਸ਼ਰ ਵਿੱਚ ਆ ਕੇ ਨਾ ਮਾੜੀ ਸੰਗਤ ਦੇ ਬੰਦਾ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦਾ। ਪਰ ਇਹ ਸੁਸਾਇਟੀ ਨੇ ਸ਼ਮਸ਼ਾਨ ਘਾਟ ਤੱਕ ਹੀ ਜਾਣਾ, ਅੱਗੇ ਕੋਈ ਨਹੀਂ ਜਾ ਸਕਦਾ। ਆਖੋ ਸਤਨਾਮ। ਮਾੜੇ ਪਾਸੇ ਲਾਉਣ ਵਾਲਿਆਂ ਨੇ ਸਾਰਿਆਂ ਨੇ ਚੰਗੇ ਆ ਮਾੜੇ ਆ, ਕੋਈ ਵੀ ਨਹੀਂ ਜਾਂਦਾ। ਇਸ ਕਰਕੇ ਤੂੰ ਸੋਚ ਕੇ ਜੀਵਨ ਤੇਰਾ ਬਰਬਾਦ ਹੋ ਰਿਹਾ ਹੈ। ਤੈਨੂੰ ਚਾਰ ਬੰਦੇ ਕਹਿ ਰਹੇ ਆ, ਤੂੰ ਮਗਰ ਲੱਗ ਕੇ ਆਪਣਾ ਜੀਵਨ ਬਰਬਾਦ ਕਰ ਰਿਹਾ ਹੈ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਬਕਾਥਾ। ਉਹਨਾਂ ਨੇ ਕਦੇ ਵੀ ਗੁਰੂ ਦਾ ਆਸਰਾ ਨਹੀਂ ਲਿਆ, ਉਹਨਾਂ ਦਾ ਸਾਰਾ ਜੀਵਨ ਵਿਅਰਥ ਚਲਿਆ ਜਾਂਦਾ। ਜਿਨ ਸਾਧੂ ਚਰਨ ਸਾਧ ਭਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਜਿਹੜੇ ਮਨੁੱਖ ਗੁਰੂ ਦੇ ਚਰਨਾਂ ਦੀ ਓਟ ਲੈਂਦੇ ਆ, ਉਹ ਮਾਲਕ ਵਾਲੇ ਬਣ ਜਾਂਦੇ ਆ, ਉਹਨਾਂ ਦੀ ਜ਼ਿੰਦਗੀ ਕਾਮਯਾਬ ਹੋ ਜਾਂਦੀ ਹੈ। ਮੋ ਕੋ ਕੀਜੈ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਹੇ ਮਾਲਕ ਮੇਰੇ ਉੱਤੇ ਮਿਹਰ ਕਰ, ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ। ਅਸੀਂ ਕੌਣ ਆ? ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਅਸੀਂ ਮਾਇਆ ਵਿੱਚ ਅੰਨੇ ਹੋਏ ਪਏ ਆ, ਸਾਨੂੰ ਦਿਸਦਾ ਹੀ ਕੱਖ ਨਹੀਂ। ਅਸੀਂ ਆਤਮਿਕ ਜੀਵਨ ਦੀ ਸੂਝ ਤੋਂ ਸੱਖਣੇ ਆ, ਸਾਨੂੰ ਨਹੀਂ ਪਤਾ ਸਹੀ ਜੀਵਨ ਜੁਗਤ ਦੀ ਸੂਝ ਦਾ। ਅਸੀਂ ਤੇਰੇ ਦੱਸੇ ਹੋਏ ਜੀਵਨ ਦੇ ਰਾਹ ਤੇ, ਦੱਸੇ ਹੋਏ ਜੀਵਨ ਰਾਹ ਤੇ ਨਹੀਂ ਤੁਰ ਸਕਦੇ, ਕਿਵੇਂ ਤੁਰੀਏ? ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਹੇ ਸਤਿਗੁਰੂ, ਸਾਨੂੰ ਅੰਨਿਆਂ ਨੂੰ ਆਪਣਾ ਪੱਲਾ ਫੜਾ ਦੇ ਤੇ ਤੇਰੇ ਪੱਲੇ ਨਾਲ ਲੱਗ ਕੇ ਤੇਰੇ ਦੱਸੇ ਹੋਏ ਰਸਤੇ ਤੇ ਤੁਰ ਸਕੀਏ। ਆਖੋ ਸਤਨਾਮ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।